ਸਰਸਕਾਲ ਕਲਿਆਣ ਟੀਵੀ ਪੰਜਾਬ ਦੇਖ ਰਹੇ ਤੁਸੀਂ ਤੇ ਬਠਿੰਡਾ ਪੁਲਿਸ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਤਹਿਤ ਇੱਕ ਹੋਰ ਵੱਡੀ ਸਫਲਤਾ ਹਾਸਲ ਕੀਤੀ ਹੈ ਇੱਕ ਵਿਅਕਤੀ ਨੂੰ ਅੱਧਾ ਕਿਲੋ ਹੈਰੋਇਨ ਚਿੱਟੇ ਸਣਿੱਧ ਪੋਚਿਆ ਗਿਆ ਦਰਅਸਲ ਦੱਸਿਆ ਜਾ ਰਿਹਾ ਹੈ ਕਿ ਵਿਅਕਤੀ ਰਿੰਗ ਰੋਡ ਦੇ ਵੱਲੋਂ ਇੱਕ ਐਕਟਿਵਾ ਤੇ ਸਵਾਰ ਹੋ ਕੇ ਆ ਰਿਹਾ ਸੀ ਇਸੇ ਦਰਮਿਆਨ ਜਦ ਉਸਤੇ ਸ਼ੱਕ ਹੋਇਆ ਤਾਂ ਪੁਲਿਸ ਦੇ ਵੱਲੋਂ ਇਸ ਨੂੰ ਰੋਕਿਆ ਗਿਆ ਜਦ ਤਲਾਸ਼ੀ ਲਈ ਗਈ ਹੈ ਤਾਂ ਕਬਜ਼ੇ ਦੇ ਵਿੱਚੋਂ 505 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਤਫਦੀਸ਼ ਦੇ ਦੌਰਾਨ ਇਸਤੇ ਮੁਕੱਦਮਾ ਦਰਜ ਕਰਕੇ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਜਿਹੜੀ ਹੈ ਉਹ ਫਾਰਮ ਬਦ ਦਿੱਤੀ ਹੈ ਦੱਸਿਆ ਜਾ ਰਿਹਾ ਹੈ ਕਿ ਇਸ ਵਿਅਕਤੀ ਦੇ ਹੁਣ ਫਾਰਵਰਡ ਤੇ ਬੈਕਵਰਡ ਲਿੰਕ ਖੰਗਾਲੇ ਜਾ ਰਹੇ ਨੇ ਐਸਪੀ ਸਿਟੀ ਦੇ ਵੱਲੋਂ ਇਸ ਦੀ ਜਾਣਕਾਰੀ ਵੀ ਦਿੱਤੀ ਗਈ ਹੈ। ਪੁਲਿਸ ਵੱਲੋਂ ਜੁੱਧ ਨਸ਼ਾ ਵਿਰੋਧੀ ਤਰਾਇ ਮੁਹਿੰਮ ਤਹਿਤ ਕੱਲ ਬਠਿੰਡਾ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਜਦੋਂ ਸਾਡਾ ਥਾਣਾ ਕਨਾਲ ਕਲੋਨੀ ਦਾ ਇੱਕ ਨਾਕਾ ਲੱਗਿਆ ਹੋਇਆ ਸੀਗਾ ਬਹਿਮਨ ਪੁਲ ਦੁਵਾਨਾ ਦੇ ਨੇੜੇ ਤਾਂ ਇੱਕ ਵਿਅਕਤੀ ਸਕੂਟੀ ਦੇ ਉੱਪਰ ਆ ਰਿਹਾ ਸੀਗਾ ਉਸ ਨੂੰ ਇੰਟਰਸੈਪਟ ਸਾਡੀ ਟੀਮ ਨੇ ਕੀਤਾ ਸਕੂਟੀ ਦੇ ਉੱਪਰ ਉਹਨੂੰ ਚੈੱਕ ਕਰਨ ਦੇ ਉੱਪਰ ਸਾਡੇ ਕੋਈ ਪੋਜੈਸ਼ਨ ਦੇ ਵਿੱਚੋਂ 505 ਗ੍ਰਾਮ ਜਿਹੜੀ ਸੀਗੀ ਹੈਰੋਨ ਬਰਾਬਦ ਹੋਈ ਆ। ਆ ਇਸ ਦੇ ਵਿੱਚ ਜਿਹੜਾ ਇਹ ਰਾਹੁਲ ਨਾਮ ਦਾ ਵਿਅਕਤੀ ਸੀਗਾ ਇਹ ਪੁੱਤਰ RAMDAR ਇਹ ਜਨਤਾਨਗਰ ਦਾ ਰਹਿਣ ਵਾਲਾ ਹੈ ਤੇ ਇਹ ਪਹਿਲਾਂ ਜਿਹੜਾ ਹੈਗਾ ਇਹਦੇ ਉੱਪਰ ਪਹਿਲਾਂ ਕੋਈ ਵੀ ਕਦਮਾ ਦਰਜ ਨਹੀਂ ਸੀਗਾ। ਕੱਲ ਫਸਟ ਟਾਈਮ ਜਿਹੜਾ ਹੈਗਾ ਇਹ ਸਕੂਟੀ ਦੇ ਉੱਪਰ ਜਦੋਂ ਆਇਆ ਸਾਡੀ ਥਾਣਾ ਕਨਾਲ ਕਲੋਨੀ ਦੀ ਟੀਮ ਨੇ ਜਦੋਂ ਇਹਨੂੰ ਇੰਟਰਸੈਪਟ ਕੀਤਾ ਤਾਂ ਮਕੀਦ ਉੱਪਰ ਡੀਐਸਪੀ ਸਾਹਿਬ ਸਿਟੀ 1 શ્રી ਸੰਦੀਪ ਭਾਟੀ ਜੀ ਦੀ ਹਾਜ਼ਰੀ ਦੇ ਵਿੱਚ ਇਹਦੇ ਕੋਲੋਂ 505 ਗ੍ਰਾਮ ਜਿਹੜੀ ਹੈਰੋਇਨ ਬਰਾਮਦ ਕਰਵਾਈ ਗਈ। ਇਸ ਬੰਦ ਦੇ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮਕਦਮਾ ਨੰਬਰ 212 ਅੰਡਰ ਸੈਕਸ਼ਨ 21C ਐਨਡੀਪੀਐਸ ਐਕਟ ਅnder register ਕੀਤਾ ਹੈ। ਤੇ ਫਰਦਰ ਜਿਹੜੀ ਮਕਦਮਾ ਦੀ ਅਸੀਂ ਤਫ਼ਤੀਸ਼ ਸ਼ੁਰੂ ਕਰ ਦਿੱਤੀ। ਤਫ਼ਤੀਸ਼ ਦੇ ਵਿੱਚ ਮੁੱਢਲੀ ਤਫ਼ਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜਾ ਰਾਹੁਲ ਨਾਮ ਦਾ ਵਿਅਕਤੀ ਹੈ ਕਾਫੀ ਲੰਬੇ ਸਮੇਂ ਦੇ ਵਿੱਚ ਤਹਿਤ ਜਨਤਾਨਾਗਰ ਜਿਹੜਾ ਸੰਤਪੁਰਾ ਰੋਡ ਹੈ ਉਥੇ ਰੇਲਵੇ ਟਰੈਕ ਦੇ ਉੱਪਰ ਜੋ ਸਾਡਾ ਹੌਟਸਪੌਟ ਏਰੀਆ ਵੀ ਡਿਕਲੇਰ ਕੀਤਾ ਹੋਇਆ ਉਥੇ ਛੋਟੀ ਮਾਤਰਾ ਦੇ ਵਿੱਚ 5-5 10-10 ਗ੍ਰਾਮ ਕਰਕੇ ਜਿਹੜਾ ਹੈਗਾ ਲੋਕਾਂ ਨੂੰ ਨਸ਼ੇ ਦੀ ਸਪਲਾਈ ਕਰਦਾ ਸੀਗਾ ਤੇ ਕਾਫੀ ਮਾਤਰਾ ਦੇ ਵਿੱਚ ਜਿਹੜੇ ਅੱਗੇ ਛੋਟੇ ਇਹਨੇ ਹੋਰ ਵੀ ਬੰਦੇ ਰੱਖੇ ਹੋਏ ਸੀਗੇ ਜਿਹੜੇ ਇਹਦੇ ਨਸ਼ਾ ਲੈ ਕੇ ਜਿਹੜਾ ਸੀਗਾ ਅੱਗੇ ਡਿਲੀਵਰ ਕਰਦੇ ਸੀਗੇ ਜਿਸ ਕਰਕੇ ਸੰਤਪੁਰਾ ਰੋਡ ਤੋਂ ਸਾਨੂੰ ਕਾਫੀ ਦੇਰ ਦੀ ਜਿਹੜੀ ਸ਼ਿਕਾਇਤ ਆ ਰਹੀ ਸੀਗੀ ਲੋਕਾਂ ਤੋਂ ਪਬਲਿਕ ਤੋਂ ਵੀ ਪ੍ਰੈਸ ਵਾਲਿਆਂ ਤੋਂ ਵੀ ਕਿ ਜਿਹੜਾ ਸੰਤਪੁਰਾ ਰੋਡ ਹੈ ਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਨਸ਼ੇੜੀ ਆ ਕੇ ਜਿਹੜੇ ਹੈਗਾ ਨਸ਼ਾ ਲੈ ਕੇ ਜਾਂਦੇ ਆ ਸੋ ਉਸੇ ਇਨਪੁਟ ਤੇ ਕੰਮ ਕਰਦੇ ਆ ਹੋਇਆ ਥਾਣਾ ਕਨਾਲ ਕਲੋਨੀ ਦੀ ਟੀਮ ਨੇ ਨਾਕਾਬੰਦੀ ਕੀਤੀ ਨਾਕਾਬੰਦੀ ਦੇ ਉੱਤੋਂ ਜਿਹੜਾ ਇਹ ਬੰਦਾ ਸੀਗਾ ਰਾਹੁਲ ਇਹ ਇੰਟਰਸੈਪਟ ਕੀਤਾ ਇੰਟਰਸੈਪਟ ਕਰਨ ਤੇ ਇਹਦੇ ਕੋਲ 505 ਗ੍ਰਾਮ ਜਿਹੜੀ ਹੈਰਨ ਬਰਬਦ ਹੋਈ ਜਿਸ ਤੇ ਅਸੀਂ ਮੁਕੱਦਮਾ ਥਾਣਾ ਕਨਾਲ ਕਲੋਨੀ ਦੇ ਵਿੱਚ ਦਰਜ ਕੀਤਾ ਦਰਜ ਕਰਨ ਤੋਂ ਬਾਅਦ ਜਿਹੜੀ ਮੁੰਦਰੀ ਤਫਤੀਸ਼ ਦੇ ਵਿੱਚ ਇਹ ਨਿਕਲ ਕੇ ਆਇਆ ਕਿ ਇਹ ਸ਼ਾਂਤ ਨਿਸ਼ੂ ਨਾਮ ਦਾ ਇੱਕ ਵਿਅਕਤੀ ਹੈ ਇਸ਼ੂ ਜੋ ਕਿ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਹੈ ਇਹ ਜਨਤਾਰ ਨਗਰ ਦਾ ਰਹਿਣ ਵਾਲਾ ਤੇ ਇਸ ਦੇ ਉੱਪਰ ਪਹਿਲਾਂ ਐਨਡੀਪੀਐਸ ਦੇ ਪੰਜ ਮੁਕਦਮੇ ਦਰਜ ਨੇ ਜਿਸ ਦੇ ਵਿੱਚੋਂ ਇੱਕ ਮੁਕਦਮਾ ਐਨਡੀਪੀਐਸ ਕੁਆਂਟੀਟੀ ਦਾ ਤੇ ਵਿੱਚ ਇਹ ਸਜ਼ਾ ਵੀ ਹੋ ਚੁੱਕਿਆ ਉਹਦੇ ਵਿੱਚ 10 ਸਾਲ ਦੀ ਉਹਨੂੰ ਸਜ਼ਾ ਹੋ ਚੁੱਕੀ ਹੈ ਤੇ ਉਸ ਦੇ ਵਿੱਚ ਇਹ ਸਜ਼ਾ ਕੱਟ ਰਿਹਾ ਉਸ ਦੇ ਨਾਲ ਹੀ ਤਾਲਮਲ ਕਰਕੇ ਜਿਹੜਾ ਸੀਗਾ ਰਾਹੁਲ ਨੂੰ ਨਸ਼ਾ ਸਪਲਾਈ ਦਿੰਦਾ ਸੀਗਾ ਤੇ ਹੁਣ ਅਸੀਂ ਜਿਹੜਾ ਹੈਗਾ ਜਿਹੜਾ ਇਸ਼ੂ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ ਉਸ ਬੰਦੀ ਅਸੀਂ ਪ੍ਰੋਡਕਸ਼ਨ ਵਾਰੰਟ ਹਾਸਲ ਕਰਕੇ ਉਹਨੂੰ ਜਲਦੀ ਲੈ ਕੇ ਆਵਾਂਗੇ ਤੇ ਅੱਗੇ ਫਰਦਰ ਦੀ ਤਫ਼तीश ਕਰਾਂਗੇ ਕਿ ਉਹਦੇ ਇਸ ਦੇ ਨਾਲ ਕਿਹਦਾ ਸਬੰਧ ਨੇ ਕਿਹ ਕਿਹੜੇ ਹੋਰ ਬੰਦੇ ਦੇ ਨਾਲ ਇਨਵੋਲਵ ਨੇ ਤਾਂ ਸਾਰੇ ਜਿਹੜਾ ਨੈਟਵਰਕ ਹੈ ਦਾ ਪਰਦਾ ਫਾਸ਼ ਕੀਤਾ ਜਾਊਗਾ ਪਤਾ ਕਿ ਸਰ ਲੈ ਕੇ ਕਿੱਥੋਂ ਆਉਂਦਾ ਸੀ ਇਹ ਲੱਗਿਆ ਬਣਾਉਂਦਾ ਇਸ ਬੰਦੇ ਵਿੱਚ ਇਹਦੀ ਮੁੱਢਲੀ ਪੁਸ਼ਕਿਸ਼ ਦੇ ਵਿੱਚ ਆਇਆ ਕਿ ਜਿਹੜਾ ਬੰਦਾ ਇਸ਼ੂ ਹੈਗਾ ਜੋ ਕਪੂਰਥਲਾ ਜੇਲ੍ਹ ਵਾਲਾ ਬੰਦਾ ਹੈ ਉਹ ਇਸ ਨਾਲ ਤਾਲਮਿਲ ਕਰਦਾ ਸੀਗਾ ਤੇ ਇੱਥੇ ਜਿੱਥੇ ਇਹ ਸਪੌਟ ਦੱਸਦਾ ਸੀਗਾ ਉੱਥੇ ਉਸ ਦਾ ਬੰਦਾ ਆ ਕੇ ਇਹਨੂੰ ਜਿਹੜੀ ਹੈਰਨ ਦੀ ਸਪਲਾਈ ਕਰਕੇ ਜਾਂਦਾ ਸੀਗਾ ਕਿਉਂਕਿ ਇਹ ਵੀ ਜਨਤਨਗਰ ਦਾ ਰਹਿਣ ਵਾਲਾ ਹੈ ਕਿ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦਾ ਹੈ ਤੇ ਉਹ ਪਹਿਲਾਂ ਤੋਂ ਹੀ ਜਾਣਦੇ ਆ ਤਾਂ ਉਸ ਬੰਦੇ ਉੱਪਰ ਪੰਜ ਜਿਹੜੇ ਮੁਕਦਮੇ ਦਰਜ ਨੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਵੀ ਦਰਜ ਹੈਗਾ ਤਾਂ ਉਹ ਇਹਨੂੰ ਨੈਟਵਰਕ ਰਾਹੀਂ ਕਨੈਕਟ ਕਰਦਾ ਸੀਗਾ ਤੇ ਉੱਥੇ ਜਦ ਕਨੈਕਟ ਕਰਕੇ ਵੀ ਉਹਦੇ ਬੰਦੇ ਨੂੰ ਸਪਲਾਈ ਕਰਕੇ ਜਾਂਦੇ ਸੀਗੇ ਕਿਹੜੇ-ਕਿਹੜੇ ਬੰਦੇ ਦੇ ਕੇ ਗਏ ਸੀ ਕਿ ਕਿਹੜੇ-ਕਿਹੜੇ ਉੱਤੇ ਹੋਰ ਬੰਦੇ ਉਸ ਦੇ ਨੈਟਵਰਕ ਦੇ ਵਿੱਚ ਸ਼ਾਮਲ ਨੇ ਸੀ ਉਹਨੂੰ ਪ੍ਰੋਡਕਸ਼ਨ ਬੰ ਜਿਹੜਾ ਜੇਲ੍ਹ ਦੇ ਵਿੱਚ ਬੰਦਾ ਹੈ ਉਹਦੇ ਨਾਲ ਤਾਲਮੇਲ ਸਰਕਾਰੀ ਨੰਬਰ ਤੋਂ ਕਰਦਾ ਹੈ ਜੇਲ੍ਹ ਵਾਲੇ ਚੋਹ ਜਾਂ ਉਹਨੇ ਮੋਬਾਈਲ ਰੱਖਿਆ ਹੋਇਆ ਇਹਦੇ ਵਿੱਚ ਜਿਹੜੀ ਇਹਨੇ ਮੁਰਲੀ ਪੋਸ਼ਕੀਸ਼ ਦੇ ਵਿੱਚ ਇਹ ਦੱਸਿਆ ਕਿ ਪਿਛਲੀ ਵਾਰੀ ਉਹਦੇ ਨਾਲ ਮੁਲਾਕਾਤ ਕਰਨ ਗਿਆ ਸੀਗਾ ਮੁਲਾਕਾਤ ਦੇ ਵਿੱਚ ਇਸਨੇ ਕੋਡ ਵਰਡ ਸੁਣਾਈ ਉਹਦੇ ਨਾਲ ਗੱਲ ਕੀਤੀ ਸੀ ਕਿ ਭਈ ਇਸ ਤਰੀਕੇ ਦਾ ਮੈਨੂੰ ਜਿਵੇਂ ਉਹ ਕੈਦਮੇ ਵਿੱਚ ਰਿਸ਼ਤੇਦਾਰ ਨੇ ਮਿਲਣਾ ਜਾ ਉਹ ਇੱਕ ਕੋਡ ਵਰਡ ਨਾਲ ਹੀ ਗੱਲ ਕੀਤੀ ਸੀਗੀ ਇਹਨੇ ਬਾਕੀ ਜਿਹੜੀ ਮੋਬਾਈਲ ਵਾਲੀ ਗੱਲ ਹੈ ਉਸ ਵਿਸ਼ੇ ਤੇ ਵੀ ਅਸੀਂ ਇਹਦੇ ਨਾਲ ਇੰਟਰੋਗੇਸ਼ਨ ਕਰ ਰਹੇ ਹਾਂ ਜੇ ਉਹਦੇ ਸਬੰਧੀ ਵੀ ਗੱਲਬਾਤ ਸਾਹਮਣੇ ਆਉਗੀ ਤਾਂ ਉਸ ਸੈਕਸ਼ਨ ਦੇ ਵਿੱਚ ਵੀ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਂਗੇ ਪਰ ਪੜਤਾਲ ਕੀਤੀ ਜਾਵੇਗੀ ਕਿ ਜਿਹੜਾ ਸਰਕਾਰੀ ਨੰਬਰ ਹੈ ਜਿਹਨਾਂ ਉਹ ਤੋਂ ਕਿੱਲੇਵਾਰੀ ਇਹਨੂੰ ਕਾਲ ਹੋਣੀ ਹੈ ਬਿਲਕੁਲ ਬਿਲਕੁਲ ਸਾਰੇ ਅੰਗਲਾਂ ਦੇ ਅਸੀਂ ਜਾਂਚ ਕਰਾਂਗੇ ਕਿ ਇਹਨੇ ਕਿਸ-ਕਿਸ ਮੀਡੀਅਮ ਰਹੀਂ ਜਿਹੜਾ ਹੈਗਾ ਆਪਸ ਦੇ ਵਿੱਚ ਇਹਨਾਂ ਨੇ ਕਨੈਕਸ਼ਨ ਕੀਤਾ ਕਮਿਊਨੀਕੇਸ਼ਨ ਕੀਤਾ ਕਲੀ ਮੁਲਾਕਾਤ ਰਹੀ ਇਹਨਾਂ ਨੇ ਆਪਸ ਦੇ ਵਿੱਚ ਇਨਫੋਰਮੇਸ਼ਨ ਸ਼ੇਅਰ ਕੀਤੀ ਕਿ ਉੱਥੇ ਜਾ ਕੇ ਕਿ ਜਿਹੜੀ ਕਾਲ ਰਹੀਂ ਜਿਹੜੀ ਹੈਗੀ ਇਹਨਾਂ ਨੇ ਆਪਸ ਵਿੱਚ ਕਮਿਊਨੀਕੇਸ਼ਨ ਕੀਤਾ ਉਹ ਸਾਰੇ ਅੰਗਲਾਂ ਦੇ ਅਸੀਂ ਜਾਂਚ ਕਰਾਂਗੇ ਟੋਟਲ ਕਿੰਨੀ ਕੁਆਂਟੀਟੀ ਹੈ ਜਿਹੜੀ ਬੜੀ ਅੱਜ ਜਿਹੜੀ ਅਸੀਂ ਰਿਕਵਰ ਕੀਤੀ ਹੈ ਇਹਦੇ ਕੋਲ ਇਹ 505 ਗ੍ਰਾਮ ਹੈਰਨ ਹੈਗੀ ਹੈ ਅੱਜ ਜੋ ਕਿ ਸਾਡੀ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਕੀ ਹੈ ਰਿਕਵਰ ਹੋਈ ਹੈ ਤੇ ਇਸ ਦੇ ਵਿੱਚ ਨਾਲ ਮੈਂ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਮੇਨ ਫੋਕਸ ਸਾਡਾ ਸੀਗਾ ਕਿਉਂਕਿ ਸੰਤਪੁਰਾ ਰੋਡ ਦੇ ਉੱਪਰ ਉਹ ਕਾਫੀ ਸੋਸ਼ਲ ਮੀਡੀਆ ਦੇ ਉੱਪਰ ਵੀ ਕਾਫੀ ਵੀਡੀਓਜ਼ ਵਾਇਰਲ ਹੁੰਦੀਆਂ ਰਹੀਆਂ ਪਿਛਲੇ ਸਮੇਂ ਤੇ ਅਸੀਂ ਕਾਫੀ ਸਮੇਂ ਤੋਂ ਜਿਹੜਾ ਅਸੀਂ ਉਹਦੇ ਵਿੱਚ ਲੱਗੇ ਹੋਏ ਸੀ ਕਿ ਜਦੋਂ ਅਸੀਂ ਪਹਿਲਾਂ ਸਾਡੀ ਜਿਹੜੀ ਰਿਕਵਰੀ ਸੀਗੀਆਂ ਉਹ ਛੋਟੀ ਕੁਆਂਟੀਟੀ ਦੇ ਵਿੱਚ ਰਿਕਵਰੀ ਸੀਗੀਆਂ ਪੈਡਲਸ ਦੀ ਰਿਕਵਰੀ ਉਹਨਾਂ ਪੈਡਲਸ ਤੋਂ ਹੀ ਅਸੀਂ ਛੋਟੇ ਛੋਟੇ ਸਾਡੇ ਕੋਲ ਇਨਫੋਰਮੇਸ਼ਨ ਪਹਿਲਾਂ ਤੋਂ ਆ ਰਹੀ ਸੀ ਕਿ ਫਲਾਣਾ ਬੰਦਾ ਵੀ ਜਿਹੜਾ ਹੈਗਾ ਉਸ ਕੰਮ ਦੇ ਵਿੱਚ ਲੱਗਿਆ ਹੋਇਆ ਤਾਂ ਉਹਦੀ ਸਰਵੇਲੈਂਸ ਐਸ ਐਚਓ ਕਨਾਲ ਖਲੋਡੀ ਵੱਲੋਂ ਕਾਫੀ ਲੰਬੇ ਸਮੇਂ ਤੋਂ ਕੀਤੀ ਜਾ ਰਹੀ ਸੀਗੀ। ਤੋਂ ਕੱਲ ਜਦੋਂ ਜਦੋਂ ਇਹ ਆਇਆ ਨਾਕੇ ਨਾਕਾਬੰਦੀ ਦੀ ਇਨਫੋਰਮੇਸ਼ਨ ਸੀਗੀ ਤਾਂ ਉਸ ਨਾਕਾਬੰਦੀ ਕਰਕੇ ਫਿਰ ਇਹਦੇ ਖਿਲਾਫ ਅਸੀਂ ਜਿਹੜੀ ਹੈਗੀ ਹੈ ਇਹ ਕਾਰਵਾਈ ਕੀਤੀ ਹੈ। 500 ਗ੍ਰਾਮ ਇਹ ਆਪ ਹੀ ਛੋਟੇ ਛੋਟੇ ਦੇਜਾ ਸੀ ਕਿਸੇ ਹੋਰ ਨੂੰ ਵੀ ਇਹ ਕਿ ਸਪਲਾਈ ਕਰਦਾ ਸੀ। ਇਹਨੇ ਇਹ ਖੁਸ਼ ਬੰਦੇ ਨੂੰ ਤਾਂ ਆਪ ਸਪਲਾਈ ਕਰਦਾ ਸੀਗਾ ਬਟ ਇਹਨੇ ਛੋਟੇ ਛੋਟੇ ਕਾਫੀ ਕਰਨ ਵਾਲੇ ਆ ਉਹਨਾਂ ਨੂੰ ਇਹਨੇ ਪਰਮਾਇਆ ਹੋਇਆ ਤਿੰਨ ਚਾਰ ਬੰਦੇ ਦੇ ਨਾਂ ਮੈਨੂੰ ਦੱਸਿਆ ਕਿਉਂਕਿ ਆਪ ਵੀ ਨਸ਼ਾ ਕਰਦੇ ਸੀ ਤੇ ਉਸੇ ਚੀਜ਼ ਦਾ ਲਾਲਚ ਦੇ ਦਿੰਦਾ ਸੀਗਾ ਕਿ ਤੁਸੀਂ ਥੋੜੀ ਥੋੜੀ ਸਪਲਾਈ ਕਰ ਦਿਓ ਥੋੜਾ ਬਹੁਤ ਤੁਹਾਨੂੰ ਮੈਂ ਪੈਨ ਨੂੰ ਦੇ ਦਿਆਂਗਾ ਸੋ ਇਸ ਤਰ੍ਹਾਂ ਦਾ ਲਾਲਚ ਦੇ ਕੇ ਵੀ ਇਹ ਨਸ਼ੇ ਦੀ ਸਪਲਾਈ ਕੀ ਦਿੰਦਾ ਸੀਗਾ ਸਰ ਇਹ ਬੇਸਿਕ ਕੰਮ ਕੀ ਕਰਦਾ ਹੈ ਇਹ ਇਹ ਬਿਲਕੁਲ ਬੇਰੁਜ਼ਗਾਰ ਹੈ ਇਹਨੇ ਜਿਹੜਾ ਇਕੱਲਾ ਇਹਦਾ ਸਿਰਫ ਕੰਮ ਜਿਹੜਾ ਹੈ ਨਸ਼ੇ ਦੀ ਸਮਕਲਿੰਗ ਦਾ ਹੀ ਕੰਮ ਇਹ ਕਰਦਾ ਸੀ ਕਿ ਲੈ ਕੇ ਕਿਥੋਂ ਆਵਦੀ ਸੀ ਇਹਨੇ ਦੱਸਣ ਮੁਤਾਬਕ ਸੀਗਾ ਕਿ ਇਹਨੂੰ ਬੰਦਾ ਜਿਹੜਾ ਸੀਗਾ ਇਸ਼ੂ ਨੇ ਜਿਹੜਾ ਭੇਜਿਆ ਸੀਗਾ ਬਠੰਡੇ ਇਹਨ ਏ ਬਠਿੰਡੇ ਇਹਨੂੰ ਸੁਪਲਾਈ ਦੇ ਕੇ ਗਿਆ ਸੀਗਾ ਬਠਿੰਡੇ ਦਾ ਹੀ ਆਉਗੀ ਹਾਂਜੀ ਹਾਂ ਨਹੀਂ ਉਹ ਬੰਦੇ ਬਾਰੇ ਇਹ ਨਹੀਂ ਜਾਣਦਾ ਉਸ ਬੰਦੇ ਨੂੰ ਜਿਹੜਾ ਹੈਗਾ ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੈਠਾ ਹੈ ਉਹਦੇ ਉਹਨੂੰ ਕੰਟੈਕਟ ਪਤਾ ਹੈ ਕਿ ਉਸ ਬੰਦੇ ਨੇ ਭੇਜਿਆ ਸੀ ਸਰ ਇਹ ਆਪ ਵੀ ਕੋਈ ਨਸ਼ਾ ਪਤਾ ਕਰਦੇ ਨੇ ਨਹੀਂ ਜੇ ਫਿਲਹਾਲ ਜਿਹੜਾ ਹੈਗਾ ਇਹਦੀ ਬੋਟਲੀ ਪੁਸ਼ਕਸ਼ ਦੇ ਵਿੱਚ ਨਸ਼ੇ ਸੰਬੰਧੀ ਕੋਈ ਗੱਲ ਸਾਹਮਣੇ ਨਹੀਂ ਆਈ ਇਹ ਬਾਕੀ ਦਾ ਜਿਹੜੇ ਡੋਪ ਟੈਸਟ ਕਰਵਾਵਾਂਗੇ ਜੇ ਡੋਪ ਟੈਸਟ ਦੇ ਵਿੱਚ ਗੱਲ ਸਾਹਮਣੇ ਆਉਗੀ ਤਾਂ ਉਹ ਸੈਕਸ਼ਨ ਵੀ ਪਤਾ ਕਰਾਂਗੇ ਦੇਖੋ ਇਹਦੇ ਜਦੋਂ ਅਸੀਂ ਪਹਿਲਾਂ ਫੜਿਆ ਸੀਗਾ ਇਹਦੇ ਦੋ ਤਿੰਨ ਘਰ ਬਣਾਏ ਹੋਏ ਨੇ ਨੇ ਇੱਕ ਪਰਸ਼ਰਮ ਨਗਰ ਦੇ ਵਿੱਚ ਇਹਦਾ ਪੱਕਾ ਐਡਰੈਸ ਹੈਗਾ ਪਰੰਤੂ ਇਹਨੇ ਜਨਤਾਨਗਰ ਦੇ ਵਿੱਚ ਹੁਣ ਕਿਰਾਇਆ ਦਾ ਜਿਹੜਾ ਘਰ ਲੈ ਕੇ ਉਸ ਟਾਈਮ ਵਾਸਤੇ ਰਹਿ ਰਿਹਾ ਬੇਸਿਕਲੀ ਹੈ ਸਰ ਈਜ਼ੀ ਮਨੀ ਲਈ ਕਰ ਰਿਹਾ ਸੀ ਸਰ ਇਹ ਨਹੀਂ ਜੀ ਦੇਖੋ ਕਮਰਸ਼ੀਅਲ ਕੁਆਲਿਟੀ ਦਾ ਮਕਦਮਾ ਈਜ਼ੀ ਮਨੀ ਦੇ ਵਾਸਤੇ ਨਹੀਂ ਹੁੰਦਾ ਇਹ ਤਾਂ ਇੱਕ ਇਹਨੂੰ ਇੱਕ ਸਮਗਲਰ ਦੇ ਤੌਰ ਤੇ ਜਿਹੜਾ ਹੈਗਾ ਸੀਗਾ ਇਹ ਕੰਮ ਕਰ ਰਿਹਾ ਸੀਗਾ ਇਹ ਮਤਲਬ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਐਡੀ ਵੱਡੀ ਮਾਤਰਾ ਦੇ ਵਿੱਚ ਸ਼ਹਿਰਾਂ ਨੂੰ ਲੈ ਰਿਹਾ ਹੈ ਤਾਂ ਇਹ ਤਾਂ ਇੱਕ ਕਮਾਈ ਦਾ ਇੱਕ ਬਿਜ਼ਨਸ ਦੇ ਤੌਰ ਤੇ ਇਸ ਨੂੰ ਚਲਾ ਰਿਹਾ ਸੀਗਾ ਦਰਵਾਜ਼ੇ ਕੋਲ ਕੋਲ ਥੱਲੇ ਆ ਉਸ ਬੰਦੀ ਤੋਂ ਪੇਸ਼ ਕਰ ਰਹੇ ਹਾਂ ਉਹ ਚੱਲ ਦੇਖੋ ਐਸੇ ਜਿਹੜੀ ਮੁਕਦਮੇ ਦੇ ਵਿੱਚ ਤਫਤੀਸ਼ ਦੇ ਵਿੱਚ ਤਹੀ ਨਿਕਲ ਕੇ ਸਾਹਮਣੇ ਆਇਆ ਕਿ ਜਿਹੜੇ ਬੰਦੇ ਨੇ ਮੇਨ ਸਪਲਾਈ ਦਿੱਤੀ ਜਿਹੜੇ ਬੰਦੇ ਨੇ ਉਹ ਇਸ ਟਾਈਮ ਕਪੂਰਥਲਾ ਜੇਲ੍ਹ ਦੇ ਵਿੱਚ ਬੰਦਾ ਹੈ ਇਹਨਾਂ ਨੇ ਕਮਿਊਨੀਕੇਸ਼ਨ ਦਾ ਮੋੜ ਦਾ ਕਿਹੜਾ ਕਿਹੜਾ ਚੈਨਲ ਅਪਣਾਏ ਸੀਗੇ ਉਹ ਸਾਰੇ ਅੰਗਲਾ ਦੇਸੀ ਜਾਂਚ ਕਰਾਂਗੇ ਤਾਂ ਕਿ ਫਰਦਰ ਜਿਹੜਾ ਹੈਗਾ ਇਸ ਨੈਟਵਰਕ ਨੂੰ ਤੋੜਿਆ ਜਾ ਸਕੇ